ਚਾਕਲੇਟ ਖਾਣ ਦੇ ਨਾਲ ਵਿਗੜ ਗਈ ਬੱਚੀ ਦੀ ਸਿਹਤ ਇੱਕ 10 ਰੁਪਏ ਦੀ ਚਾਕਲੇਟ ਦੇ ਨਾਲ ਬੱਚੀ ਨੂੰ ਆਨ ਲੱਗ ਗਈਆਂ ਖੂਨ ਦੀਆਂ ਉਲਟੀਆਂ ਜੇਕਰ ਤੁਹਾਡੇ ਬੱਚੇ ਵੀ ਚਾਕਲੇਟ ਖਾਂਦੇ ਨੇ ਤਾਂ ਇਸ ਵੀਡੀਓ ਵੱਲ ਖਾਸ ਤੌਰ ਤੇ ਧਿਆਨ ਦਿਓ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਅਸੀਂ ਚਾਕਲੇਟ ਦੇ ਲੇਵਲ ਜਦੋਂ ਲੱਭੇ ਕਰੋ ਤਾਂ ਉਹਦੇ 'ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇ ਦਿਖਾਣੀ ਹੈ ਜਿਆ ਸ਼ਕਤ ਤੁਸੀਂ ਦੇਖ ਰਹੇ ਹੋ ਨੇਸ਼ਨ ਫੋਜ਼ ਮਾਹਰ ਨਾਲ ਮੇਗਾ ਕੇਕ ਵਾਲਾ ਮੁੱਦਾ ਹਲੇ ਚਾਲੀ ਰਿਆ ਸੀ ਕੇਕ ਵਾਲੇ ਮੁੱਦੇ ਦੇ ਕਾਰਨ ਹਲੇ ਕਰਦੇ ਆ ਨੇ ਆਪਣੀ ਬੱਚੀ ਦਾ ਵਿਛੋੜਾ ਭੁੱਲਿਆ ਨਹੀਂ ਸੀ ਕਿ ਹੁਣ ਮੋੜ ਤੋਂ ਇੱਕ ਮਾਮਲਾ ਸਾਹਮਣੇ ਆ ਜਾਂਦਾ ਹੈ ਤੇ ਰਾਂਦੀ ਵਾਲੀ ਗੱਲ ਹੈ ਕਿ ਇਹ ਵੀ ਮਾਮਲਾ ਪਟਿਆਲੇ ਦਾ ਹੀ ਹੈ ਪਟਿਆਲੇ ਦੇ ਵਿੱਚ ਪਹਿਲਾਂ ਕੇਕ ਵਾਲਾ ਕਾਰਡ ਹੁੰਦਾ ਹੈ ਤੇ ਉਂ ਚੌਕਟ ਵਾਲਾ ਕਾਰਡ ਸਾਹਮਣੇ ਆ ਜਾਂਦਾ ਹੈ ਇੱਕ 10 ਰੁਪਏ ਦੀ ਚੌਕਟ ਖਾਨ ਦੇ ਨਾਲ ਇੱਕ 1.5 ਸਾਲ ਦੀ ਬੱਚੀ ਨੂੰ ਖੂਨ ਦੀਆਂ ਉਲਟੀਆਂ ਆ ਲੱਗ ਜਾਂਦੇ ਨੇ ਬੱਚੀ ਦੀ ਹਾਲਤ ਇੰਨੀ ਜ਼ਿਆਦਾ ਨਾਜ਼ਕ ਹੋ ਜਾਂਦੀ ਐ ਕਿ ਉਸ ਨੂੰ ਹਸਪਤਾਲ ਭੱਦੀ ਕਰਵਾਉਣਾ ਪਿਆ ਉਹ ਦੱਸਦੇ ਕਿ ਉਸ ਨੂੰ ਪਹਿਲਾ ਆਲੇ ਦੇ ਵਿੱਚ ਕੇਕ ਕਾਰਨ ਹੁੰਦਾ ਹੈ ਜਿੱਥੇ ਕਿ ਬੱਚੇ ਨੂੰ ਕਾਫੀ ਦਿਨ ਬਿਨਾਂ ਕੇਕ ਜਿਹੜਾ ਕੋ ਬਿੱਟਾ ਜਾਂਦਾ ਹੈ ਵੱਡੇ ਪਾਰਟੀ ਤੇ ਭੇਜ ਦਿੱਤਾ ਜਾਂਦਾ ਹੈ ਜਿਸ ਦਾ ਜਿਹੜੀ ਬੱਤੀ ਆ ਉਹ ਖਾ ਲੈਂਦੀ ਹੈ ਤੇ ਬੱਚੀ ਆਪਣਾ ਦਮ ਤੋੜ ਦਿੰਦੀ ਹੈ ਉਸ ਤੋਂ ਬਾਅਦ ਇੱਕ ਚਾਕਲੇਟ ਖਾਣ ਦੇ ਨਾਲ ਬੱਚੀ ਦੀ ਸਿਹਤ ਵਿਗੜ ਗਈ ਹੈ ਜਿਸ ਦੀ ਉਮਰ ਮਹਿਜ਼ 1.5 ਸਾਲ ਹੈ ਪਰਿਵਾਰ ਨੇ ਇਲਜ਼ਾਮ ਲਗਾਇਆ ਤੇ ਦੁਕਾਨਦਾਰ ਤੇ ਉਹ ਵੱਲੋਂ ਐਕਸਪਾਇਰ ਜਿਹੜਾ ਮਾਲ ਹੈ ਆਪਣੀ ਦੁਕਾਨ ਤੇ ਵੇਚਿਆ ਜਾ ਰਿਹਾ ਹੈ ਉਹਨਾਂ ਦੀ ਬੱਚੀ ਨੂੰ ਵੀ ਐਕਸਪਾਇਰ ਚਾਕਲੇਟ ਦਿੱਤੇ ਗਏ ਜਿਸ ਕਰਕੇ ਉਹਦੀ ਬੱਚੀ ਦੀ ਸਿਹਤ ਵਿਗੜ ਗਈ ਤਾਂ ਹੁਣ ਦੁਕਾਨ ਤੇ ਫੂਡ ਵਿਭਾਗ ਵਾਲੇ ਪਹੁੰਚੇ ਉਹਨਾਂ ਵੱਲੋਂ ਸੈਂਪਲ ਲੈ ਜਾ ਰਹੇ ਨੇ ਤੇ ਸੈਂਪਲ ਦੌਰਾਨ ਉਹਨਾਂ ਨੂੰ ਪਤਾ ਲੱਗਾ ਕਿ ਕਾਫੀ ਚੀਜ਼ ਦੀ ਮਿਆਦ ਮੁਕਤੀ ਹੋਈ ਸੀ ਮਤਲਬ ਕਿ ਫਾਈਲ ਡੇਟ ਹੋ ਲਿਆ ਜਿਹੜੇ ਚੀਜ਼ਾਂ ਸਨ ਉਹ ਦਿੱਤੀਆਂ ਜਾ ਰਹੀਆਂ ਸਨ ਇਸ ਕਰਕੇ ਉਸ ਬੱਚੇ ਦੀ ਸਿਹਤ ਵਿਗੜ ਗਈ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ ਉਸ ਬੱਚੇ ਦੇ ਜੇਕਰ ਕੁਝ ਵੀ ਹੋ ਜਾਂਦਾ ਹੈ ਕਿਉਂਕਿ ਇਸ ਸਮੇਂ ਮਾਂ ਪੇ ਡਰੇ ਪਏ ਨੇ ਕਿਤਨੇ ਬੱਚੇ ਦੇ ਜਿਹੜੀ ਹਾਲਤ ਹੈ ਉਹ ਹਸਪਤਾਲ ਦੇ ਵਿੱਚ ਨਾਜ਼ੁਕ ਬਣੀ ਹੋਈ ਹੈ ਪਹਿਲਾ ਇੱਕ ਕਾਡ ਹੁੰਦਾ ਹੈ 10 ਸਾਲ ਦੀ ਬੱਚੀ ਦਾ ਮਤਲਬ ਤੋੜ ਦਿੰਦੀ ਹੈ ਤਾਂ ਹੁਣ 1.5 ਸਾਲ ਦੀ ਬੱਚੀ ਦੀ ਹਾਲਤ ਬੇਹਦੀ ਨਾਜ਼ੁਕ ਬਣੀ ਹੋਈ ਹੈ ਜੀ ਨਾਮ ਆਪਣਾ ਸਰ ਮੇਰਾ ਨਾਮ ਵਿਕੀ ਗੱਲੋਤ ਹੈ ਕਿਆ ਮਾਮਲਾ ਹੋਇਆ ਉਹਰੇ ਜਿਹੜਾ ਤੁਸੀਂ ਕੱਥੇ ਹੋਏ ਹੋਰੇ ਅਸੀਂ ਇੱਥੋਂ ਕੋਈ ਸਮਾਨ ਪਰਚੇਸ ਕੀਤਾ ਸੀਗਾ ਸੰਡੇ ਨੂੰ ਕਿਹੜੀ ਜਗ੍ਹਾ ਤੋਂ ਪਰਚੇਸ ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਆ ਪੀਲੀ ਸੜਕ 2 ਨੰਬਰ ਤੋਂ ਜਿਹਦੇ ਬੈਕ ਸੈਟ ਤੇ ਕੁਝ ਚਾਕਲੇਟ ਦਾ ਪੈਕ ਆਂਦਾ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਪਰਚੇਸ ਕੀਤਾ ਸੀ ਅਸੀਂ ਕਿੱਥੇ ਗਿਫਟ ਕਰਨਾ ਸੀਗਾ ਬੱਚੇ ਨੂੰ ਉਹ ਬੱਚਾ ਲੁਧਿਆਣਾ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈ ਕਰਕੇ ਕਰਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਲੈਣੇ ਚਲੇ ਗਏ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਆਇਆ ਉਹ ਖੋਲ ਕੇ ਦੇਖੀ ਕਿਹਾ ਉਹਦੇ ਚ ਉਹਦੇ ਚ ਚਾਕਲੇਟ ਵਗੈਰਾ ਉਹਨਾਂ ਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀਗੇ ਤੇ ਉਹ ਹਸਪੀਟਲ ਚ ਨਾਲ ਹੀ ਕਿਸੇ ਮੈਡੀਕਲ ਦੇ ਗਏ ਉਹ ਕਹਿੰਦਾ ਕੋਈ ਨਹੀਂ ਨੋਰਮਲ ਜਿਹਾ ਹੋ ਜਾਊਗਾ ਠੀਕ ਤੇ ਜੂ ਜੂ ਸਮਾਂ ਬੀਤਦਾ ਗਿਆ ਰਾਤੀ ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗ ਗਿਆ ਮੂੰਹ ਚੋਂ ਤੇ ਲੈਟਿੰਗ ਰਾਏ ਕਿੰਨੇ ਸਾਲ ਦੇ ਬੱਚੇ ਸੀ ਉਹ ਇੱਕ 1.5 ਸਾਲ ਦੀ ਕੁੜੀ ਹੈ ਇੱਕ 22 ਸ ਤੇ ਵੱਡੀ ਅਲੀ ਦੀ ਤੇ ਵੀ ਜ਼ਿਆਦਾ ਖਰਾਬ ਹੋ ਗਈ ਸਿਸਟਮ ਤੇ ਨਾਲ ਹੀ ਸਾਡੇ ਕੋਲ ਇੱਕ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜਿਹੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਲੈ ਕੇ ਮੂੰਹ ਚੇਹੇ ਪੇਟ ਦੇ ਵਿੱਚ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ ਚਾਕਲੇਟ ਵੱਲ ਗਿਆ ਤੇ ਅਸੀਂ ਚਾਕਲੇਟ ਦੇ ਲੇਬਲ ਜਦੋਂ ਲੱਭੇ ਘਰੋਂ ਤੇ ਉਹਦੇ 'ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾਂ ਦੀ ਸਾਰੀਆਂ ਠੀਕ ਹੈ ਐਕਸਪਾਇਰੀ ਡੇਟਾਂ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਸੀ ਡੀ ਐਮ ਸੀ ਹਸਪੀਟਲ ਸਰਕਾਰੀ ਚ ਤੁਹਾਡੇ ਕੋ ਕੋਈ ਬਿੱਲ ਹੈਗਾ ਸੀ ਜਿਹੜਾ ਨਹੀਂ ਬਿੱਲ ਨਹੀਂ ਹੈ ਸਾਡੇ ਕੋਲ ਸਾਰੇ ਲੈਵਲ ਹੈ ਬਿੱਲ ਕਿਸ ਨੂੰ ਦਿੰਦੇ ਨਹੀਂ ਇਹ ਇੰਨੇ ਜੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ ਸੀ ਸਾਹਿਬ ਨੇ ਥੋੜਾ ਟਾਈਮ ਦਿੱਤਾ ਸੀ 2 ਵਜੇ ਦਾ ਤੇ 2 ਵਜੇ ਸਾਹਿਬ ਉਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅਫਸਰ ਸੀ ਉਹ ਵੀ ਆ ਗਏ ਤੇ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਆਇਆ ਜਾ ਕੋਈ ਸਮਾਨ ਨਹੀਂ ਹੈ ਅਸੀਂ ਚਾਰ ਭਾਈ ਤਿੰਨ ਭਾਈ ਸਾਡੇ ਭਤੀਜੇ ਸਾਰੇ ਲੱਗ ਕੇ ਤੇ ਇਸ ਵਾਈਟਮਾ ਇਹ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀਆਂ ਆ ਬੱਚੇ ਦੁੱਧ ਦੇ ਪੈਗਟ ਜਿਹੜੀਆਂ ਹੁਣ ਵੀ ਐਕਸਪਾਇਰੀ ਬਈਆਂ ਉਹਦੀ ਐਕਸਪਾਇਰੀ ਪਈਆਂ ਫ੍ਰਿਜ ਚ ਅਸੀਂ ਰੀਅਲ ਜੂਸ ਕੱਢੇ ਆ ਠੀਕ ਆ ਉਸ ਤੋਂ ਬਾਅਦ ਡੈਰੀ ਮਿਲਕ ਦੀ ਚਾਕਲੇਟਾਂ ਕੱਢੀਆਂ ਵਿੱਕਾ ਜੀ ਕੰਪਨੀ ਦੇ ਪੁੱਛੀਏ ਕੱਢੇ ਆ ਮਤਲਬ ਤਕਰੀਬਨ ਸਾਰਾ ਖਾਣ ਵਾਲਾ ਸਮਾਨ 90% ਸਮਾਨ ਜਿਹੜਾ ਖਾਣ ਪੀਂਦਾ ਇਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ ਇਹ ਆਪਣੀ ਸੇ ਸਾਡੀ ਸਿਹਤ ਨਾਲ ਇਨਾਂ ਕਲ ਦਲਦ ਕੰਮ ਕਰ ਰਹੇ ਨੇ ਹਾਲੀ ਇੱਕ ਕੇਸ ਜਿਹੜਾ ਇੰਡੀਆ ਬੈਕਰੀ ਦਾ ਉਹ ਨਿਭੜਿਆ ਨਹੀਂ ਹੈਗਾ ਜਾ ਨਾਲ ਹੀ ਦਸ ਦੁਕਾਨਾਂ ਛੱਡ ਗਈ ਹੈ ਇੱਕ ਕੇਸ ਦੂਜਿਆਂ ਨਾਲ ਕੋਲ ਹੋਰ ਹੋਰ ਤਿਆਰ ਹੋਗਾ ਸਾਡੀ ਸੇਜ ਦਾ ਕੋਈ ਨਾ ਨੂੰ ਓਨੀ ਟੈਂਸ਼ਨ ਨਹੀਂ ਹੈ ਵੀ ਵੀ ਸਾਹ ਸਾਡਾ ਦੁਕਾਨ ਖੁੱਲੀ ਹੋਈ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਸਿਰਫ ਵਿਸ਼ਵਾਸ ਤੋਂ ਕੰਮ ਇਸੇ ਦੁਕਾਨ ਤੇ ਪਹਿਲੀ ਵਾਰ ਨਹੀਂ ਦੂਜੀ ਵਾਰੀ ਹੋਇਆ ਜੀ ਅੱਛਾ ਪਹਿਲਾਂ ਵੀ ਇਸ ਤਰ੍ਹਾਂ ਪਹਿਲਾ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਹੋਰ ਬੱਚੇ ਦੀ ਪੋਜੀਸ਼ਨ ਕੀ ਹੈ ਬੱਚਾ ਇੱਕ ਤਾਂ ਗੁੜੀਆ ਵੱਡੀ ਲਈ ਠੀਕ ਹੈ ਦੂਜੀ ਦੀ ਪੋਜੀਸ਼ਨ ਥੋੜੀ ਜਿਹੀ ਖਰਾਬ ਹੈ ਅੱਛਾ ਇਹ ਰਿਪੋਰਟਾਂ ਦੀ 2 ਦਿਨ ਬਾਅਦ ਆਣੀ ਹੈ ਹਸਪੀਟਲ ਐਡਮਿਟ ਹੋ ਗਿਆ ਹਾਂ ਹਸਪੀਟਲ ਤੇ ਉਹਦੀ ਰਿਪੋਰਟ ਸਾਡੇ ਕੋਲ ਸੋਮਵਾਰ ਜਾਂ ਸੰਡੇ ਨੂੰ ਮਿਲਣੀ ਹੈ ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ ਰਿਪੋਰਟ ਆਣ ਤੋਂ ਅਸੀਂ ਡਿਸਚਾਰਜ ਕਰਾਂਗੇ ਕੀ ਮੰਗ ਕਰਦੇ ਅਸੀਂ ਤਾਂ ਮੰਗ ਕਰਦੇ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲਿਆ ਹੈ ਇਹ ਬੰਦਾ ਲਾਪਰਵਾਹੀ ਕਰ ਰਿਹਾ ਹੈ ਜ਼ਿਲ੍ਹਾ ਵਿਭਾਗ ਦੀ ਟੀਮ ਆ ਜੇ ਉਹ ਤੇ ਮੌਜੂਦ ਹਾਂ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈਗੀ ਹੈ ਵੀ ਹਰ 20 ਦਿਨ ਬਾਅਦ 15 ਦਿਨ ਬਾਅਦ ਇਹ ਜਿਹੜੇ ਸਟੋਰ ਬਣੇ ਪਏ ਆ ਉਹ ਚੈੱਕ ਕਰੇ ਜਾਏ ਸਾਹਿਬ ਕਹਿੰਦੇ ਸੀ ਕਿੰਨੇ ਸਟੋਰ ਚੈੱਕ ਕਰਨੇ ਉਹਨਾਂ ਦਾ ਫਰਜ਼ ਬਣਦਾ ਹੈ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸੇ ਸਾਡੀ ਸੇ ਦੇ ਨਾਲ ਗਲਵਾਟ ਕਰ ਰਹੇ ਨੇ ਇੰਨਾ ਕੁਛ ਅਸੀਂ ਦੁਕਾਨ ਚੋਂ ਕੱਢਿਆ ਇੱਕ ਬੁੱਧੂ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਂਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅੱਛਾ ਉਹਦੇ ਤੇ ਵੀ ਡਬਲ ਲੈਵਲ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹਨਾਂ ਕੋਲ ਪਿਆ ਉਹ ਵੀ ਡਿਸਪਲੇ ਕੀਤਾ ਹੋਇਆ ਹੈ ਕੋਈ ਵੀ ਚੀਜ਼ ਐਕਸਪਾਇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਗੈਰ ਕਾਨੂੰਨੀ ਹੈ ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਹੈ ਜੋ ਕਾਰਵਾਈ ਹੈ ਇਹਨਾਂ ਦੀ ਅਸੀਂ ਜਾਨੀ ਆ ਵੀ ਦੁਕਾਨ ਸੀਲ ਹੋਏ ਪ੍ਰੋਪਰ ਸਾਨੂੰ ਪੁਲਿਸ ਵੱਲੋਂ ਪੂ ਥੈਂਕ ਯੂ ਡਾਕਟਰ ਡਾਕਟਰ ਵਿਸ਼ੇ ਕੁਮਾਰ ਡੀ ਐਚਓ ਪਟਿਆਲਾ ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਉਹ ਜਗ੍ਹਾ ਦਾ ਨਾਮ ਦੱਸੋ ਇਹ ਨਰੇਨ ਆਟਾ ਜਕੀ ਤੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਂਟ ਸੰਡ ਆਫ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁਸੀਂ ਤੇਵ ਕੀ ਚੀਜ਼ਾਂ ਬਰਨਾ ਪਰਾਰਾਮਤ ਕੀਤੀ ਇਹ ਤੋਂ ਕੁਝ ਸਾਡੇ ਕੋਲ ਕੁਝ ਐਟਮਾ ਐਕਸਪਾਇਰੀ ਐਟਮ ਮਿਲਿਆ ਨਹੀਂ ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ ਤੇ ਹੁਣ ਕੀ ਕਾਰਵਾਈ ਕੀ ਕਰੋਗੇ ਨਾ ਇਹਦੇ ਸੈਂਪਲਿੰਗ ਅਸੀਂ ਆ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ